ਉਹ ਇੱਕ ਆ ਖਾਲੀ ਬਸ ਕਿੰਨੇ ਤੇਲੀ ਇਹ ਕਿਤਾ ਖਾਲੀ ਖਾਲੀ ਹੋਇਆ ਤੇ ਕਿ ਇਹ ਵੀ ਚੱਲ ਜਾਣੇ ਸਰੇ ਰਣੂ ਕੁਮਾਰ ਬਈ ਇਹ ਨਾਮ ਜਪਣਾ ਕਸ਼ਮੀਰ ਸਿੰਘ ਜੀ ਬੱਲੇ ਕੀ ਦਿੱਕਤ ਆ ਰਹੀ ਆ ਉਹ ਦੇਖੋ ਦਿੱਕਤ ਮਾਰ ਆ ਯਾਰ ਇਸ ਇਹ ਸੂਰ ਜਦੋਂ ਜਾਮ ਕਰ ਦਿੰਦੇ ਗੰਦ ਇਨਾ ਹੁੰਦਾ ਇੰਨੀ ਬੋਧ ਇਨਾ ਬਹੁਤ ਬੁਰਾ ਹਾਲ ਨਾਕਲੀ ਦਿੱਤਾ ਜਾਂਦਾ ਤੇ ਬਹੁਤ ਜ਼ਿਆਦਾ ਬੁਰਾ ਹਾਲ ਆ ਕਿਹਦੇ ਵੱਲੋਂ ਰੱਖੇਗਾ ਸੂਰ ਬੱਲੀ ਇਹਨਾਂ ਕਿੰਨੇ ਕੁ ਸੂਰ ਸੂਰ ਕੋ ਬੈਨਗੋਚਰੇ ਨਹੀਂ ਬਹੁਤ ਜ਼ਿਆਦੇ ਆ ਕੋ 40 50 ਹੋਣੇ ਜ਼ਿਆਦਾ ਹੀ ਹੋਣੇ ਆ ਹਾਂਜੀ ਏਰੀਆ ਕਿਹੜਾ ਜੀ ਹਾਂਜੀ ਬੱਲੇ ਦਾ ਨਾ ਕੀ ਏਰੀਆ ਕਿਹੜਾ ਹਾਂਜੀ ਨੰਗਲੀ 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 ਆਈ ਕੰਪਲੇਂਟ ਨਹੀਂ ਕੀਤੀ ਪ੍ਰਸ਼ਾਸਨ ਨੂੰ ਤੇ ਨੰਬਰ ਹਾਂਜੀ ਉੱਥੇ ਕੀਤੀ ਹੀ ਹੇ ਬਾਲਚੌਂਕੀ ਕੀਤੀ ਹਾਂ ਕੀ ਕਹਿੰਦੇ ਤੇ ਬਸ ਇਹਨੇ ਦੋ ਚਾਰ ਦਿਨ ਆਏ ਫੇਰ ਨਹੀਂ ਆਨੇ ਛੱਡੇ ਇਹਨੇ ਕਿਹਾ ਮੈਂ ਕਾਰਨੀ ਦਾ ਬਾਹਰ ਨਹੀਂ ਕੱਢੇ ਨਾ ਕਿ ਮhalla ਨਿਵਾਸੀ ਇਕੱਠੇ ਹੋ ਕੇ ਨਹੀਂ ਗਿਆ ਉਹਨੂੰ ਕਿਹਾ ਨਹੀਂ ਮhalla ਨਿਵਾਸੀ ਇਕੱਠੇ ਹੋਏ ਜਾਂਦੇ ਆ ਵਿੱਚੋਂ ਕੋਈ ਦੋ ਜਣੇ ਕੰਮ ਹੈ ਜੀ ਮੈਨੂੰ ਉਹ ਅਜੇ ਆ ਤੇ ਇਹ ਸਰਪੰਚ ਦੀ ਸਹ ਦੇ ਨਾਲ ਰੱਖ ਲਿਆ ਹੂੰ ਇਹ ਸਰਪੰਚ ਦਾ ਕੰਮ ਮੈਂ ਕਢਾਉਣੇ ਬਾਹਰ ਤੇ ਇਹ ਨਹੀਂ ਨਹੀਂ ਕਰਦਾ ਜੀ ਕਿੰਮਲ ਦੇ ਚ ਕੀ ਕੀ ਪ੍ਰੋਬਲਮ ਆਉਂਦੀ ਹੈ 200 ਮਹੱਲੇ ਦੇ ਵਿੱਚ ਇੰਨੀ ਬੋਲੀ ਇੰਨੀ ਟੂਸਾਂ ਆਉਂਦੀਆਂ ਕੋਈ ਹਿਸਾਬ ਨਹੀਂ ਬਹੁਤ ਬੁਰਾ ਨਾਕੜੀ ਦਿੱਤਾ ਇਹਦਾ ਬਹੁਤ ਬੁਰਾ ਹੂੰ ਇੰਨਾ ਕੁ ਬੁਰਾ ਆਲਾ ਕੋਈ ਹਿਸਾਬ ਨਹੀਂ ਹੈਗਾ ਹਾਂਜੀ ਕੀ ਨਾਮ ਜੋਤੀ ਕੀ ਗੱਲਬਾਤ ਹੋਈ ਜੇ ਗੱਲਬਾਤ ਇਹਨਾਂ ਨੇ ਕਾਫੀ ਛੇੜਦੇ ਜਿਹੜੇ ਸੂਰ ਰੱਖੇ ਆ ਤੇ ਬੱਚੇ ਜਿਹੜੇ ਸਮੈਲ ਦੇ ਨਾਲ ਜਿਹੜੇ ਆ ਗੰਦ ਕੀ ਲਿਆ ਲਿਆ ਪੈਲਸਾਂ ਵਿੱਚ ਉਹ ਸੂਰਾਂ ਨੂੰ ਪਾਉਂਦੇ ਨੇ ਤੋ 스멜 ਬਹੁਤ ਜਿਆਦੀ ਖਿਲਰਦੀ ਆ ਤੇ ਇਹ ਸੂਰਾਂ ਦਾ ਕਿ ਆ ਹੀ ਪਿੱਛੇ ਜੇ ਦਰਖਾਸਤ ਦਿੱਤੀ ਸੀ ਤੇ ਇਹਨਾਂ ਨੇ 6 ਮਹੀਨਿਆਂ ਦਾ ਵਕਬਾ ਦਿੱਤਾ ਸੀ ਪੀ ਅਸੀਂ ਕੱਢ ਲਾਂਗੇ ਬੱਚ ਹਲੇ ਤੱਕ ਨਹੀਂ ਕੱਡੇ ਅਸੀਂ ਮੰਗ ਕਰਦੇ ਆ ਕਿ ਇੱਥੋਂ ਸੂਰ ਜੜੇ ਆਪਣੇ ਕੱਢ ਲੈਣ ਹੁਣ ਦੁਬਾਰਾ ਤੁਹਾਡੇ ਕੋਲ ਕੰਪਲੀਟ ਕੀਤੀ ਗਈ ਹੈ ਹਾਂਜੀ ਠੀਕ ਹੈ ਜੀ ਤੇ ਕੀ ਕਹਿਗਾ ਪ੍ਰਸ਼ਾਸਨ ਆਪੋ ਤੁਹਾਨੂੰ ਅਸੀਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਇੱਥੋਂ ਜਿਹੜੇ ਬੱਚਿਆਂ ਵਾਸਤੇ ਜਿਹੜੀ ਸੇਫਟੀ ਵਾਸਤੇ ਮੰਗਦੇ ਆ ਕਿ ਸੂਰ ਕੱਢ ਲੈਣ ਆਪਣੇ ਅਸੀਂ ਇਹ ਮੰਗ ਕਰਦੇ ਆ ਹੋਰ ਵੀ ਮਲੇ ਦੇ ਵਜ੍ਹਾ ਤੇ ਤੁਹਾਡੇ ਨਾਲ ਸਹਿਮਤ ਜੀ ਇਸ ਗੱਲ ਨੂੰ ਹਾਂਜੀ ਜੀ ਤੁਹਾਡੇ ਲੋ ਕੋਈ ਮੇਜਰ ਨਾਮ ਲਖਵਾ ਕੇ ਦਿੱਤਾ ਗਿਆ ਕੇ ਤੁਹਾਡੇ ਲੋ ਮੇਜਰ ਨਾਮ ਲਖਵਾਇਆ ਗਿਆ ਜੀ ਹਾਂਜੀ ਕਾਰਵਾਈ ਅਸੀਂ ਮੰਗਦੇ ਆ ਕਿ ਮਤਲਬ ਹੋਵੇ ਅਸੀਂ ਇਹੀ ਮੰਗ ਕਰਦੇ ਆ ਹਾਂ ਸੁਵਿੰਦਰ ਕੋਈ ਕਿਹੜੀ ਮਹੱਲੇ ਚ ਕੀ ਪ੍ਰੋਬਲਮ ਆ ਰਹੀ ਕੀ ਸਮੱਸਿਆ ਆ ਰਹੀ ਤੁਹਾਨੂੰ ਸਾਨੂੰ ਇਹ ਸੂਰਾਂ ਤੋਂ ਸਮੱਸਿਆ ਆ ਰਹੀ ਆ ਭੀ ਆਪਾਂ ਸੂਰਾਂ ਵਾਤੇ ਭੀ ਸੀਵਰ ਜਿਹੜੇ ਬੰਦ ਹੋ ਜਾਂਦੇ ਆ ਹੂੰ ਕਿ ਇਕੱਠੇ ਹੋ ਕੇ ਗਏ ਨਹੀਂ ਉਹਨਾਂ ਕੋ ਵੀ ਸਾਨੂੰ ਦਿੱਕਤ ਆ ਰਹੀ ਐ ਇਹਨੂੰ ਅਸੀਂ ਉਹਨਾਂ ਨੂੰ ਬਹੁਤ ਵਾਰੀ ਕਿਹਾ ਵੀ ਸੂਰ ਤੁਸੀਂ ਬਾਹਰ ਲੈ ਜਾਓ ਤੇ ਕਹਿੰਦੇ ਵੀ ਅਸੀਂ ਬਾਹਰ ਸੂਰਾਂ ਦੀ ਜਗ੍ਹਾ ਬਣਾਈ ਆ ਤੇ ਬਾਹਰ ਲੈ ਜਾਵਾਂਗੇ ਤੇ ਕੁਛ ਪਤਾ ਨਹੀਂ ਇੰਨਾ ਬਾਹਰ ਖੜੇ ਆ ਕਿ ਨਹੀਂ ਖੜੇ ਤੇ ਪਤਾ ਨਹੀਂ ਹੁਣ ਘਰ ਵੀ ਗਏ ਇਹਨਾਂ ਦੇ ਕਿੰਨੇ ਚਿਰ ਤੋਂ ਇੱਥੇ ਸੂਰ ਕਾਫੀ ਚਿਰ ਤੋਂ ਆਇਆ ਕਾਫੀ ਚਿਰ ਤੋਂ ਹੂੰ ਸੂਰ ਤੇ ਕਾਫੀ ਚਿਰ ਤੋਂ ਤੇ ਬਹੁਤ ਬੜੀ ਆਉਂਦੀ ਜਦੋਂ ਅਸੀਂ ਫਿਰ ਪਰ ਜਾਂਦੇ ਹਲੱਚਾਂ ਪਰ ਜਾਂਦੇ ਹਾਂ ਫਿਰ ਬਾਥਰੂਮ ਪਰ ਜਾਂਦੇ ਨਹਾਉਣ ਵਾਲੇ ਬੜੀ ਮੁਸ਼ਕਲ ਆ ਜਾਂਦੀ ਹੈ ਫਿਰ ਇਹਨਾਂ ਨੂੰ ਦਿੱਕਤਾਂ ਨੇ ਤੁਸੀਂ ਵੀ ਸਾਨੂੰ ਆਹ ਦਿੱਕਤਾਂ ਆ ਰਹੀਆਂ ਦੱਸੀ ਦਿਆਂ ਉਹ ਕਹਿੰਦੇ ਕੋਈ ਨਹੀਂ ਅਸੀਂ ਤਾਂ ਲਾਉ ਤੁਹਾਨੂੰ ਪਿਆਹੀ ਸੂਰ ਆਪਣਾ ਬਾਹਰ ਲੈ ਜਾਵਾਂਗੇ ਹੂੰ ਤੇ ਕੋਈ ਨਹੀਂ ਤੇ ਅਸੀਂ ਮਹੀਨੇ ਬਾਅਦ ਟਾ ਲੈ ਸੀਵਰ ਜਿਹੜੇ ਕਢਾ ਦਿਆ ਕਰਾਂਗੇ ਹੂੰ ਹੁਣ ਮੰਗ ਕੀ ਹੈ ਤਾਂ ਗਰਾਈ ਵੀ ਅਸੀਂ ਆਪਣੇ ਕੋਲੋਂ 200 ਵੀ ਦੇਣੇ ਆ 300 ਵੀ ਦੇ ਦੇਣੇ ਕਈ ਮੇਰਾ 500 ਵੀ ਦੇਣੇ ਹੂੰ ਆਈਏ ਅਸੀਂ ਮੰਗੇ ਹੀ ਕਰਦੇ ਕਿ ਇੱਥੋਂ ਸੂਰ ਨਿਕਲ ਜਾਣ ਹੂੰ ਸਾਡੀ ਇਹ ਬਾਤ ਚੱਲੀ ਗਈ। ਠੀਕ। ਹਾਂਜੀ ਅੰਟੀ ਜੀ ਕੀ ਨਾ ਤੁਹਾਡੇ ਜੀ? ਸਰਾਣੀ। ਨਾਲ ਕੀ ਗੱਲਬਾਤ ਹੋਈ ਹੈ? ਅ ਸੂਰ ਰੱਖਿਆ ਤਾਂ ਸੂਰਤ ਦੀ ਵਜ੍ਹਾ ਨਾਲ ਬਹੁਤ ਜ਼ਿਆਦਾ ਪ੍ਰੋਬਲਮ ਹੈ। ਠੀਕ ਹੈ ਜੀ। ਕਿੰਨਾ ਰੱਖਿਆ ਜੀ? ਕੀ ਨਾਮ ਉਹਨਾਂ ਦੇ? ਬੱਲੀ। ਠੀਕ ਹੈ। ਕਿੰਨੀ ਦੇਰ ਹੋ ਗਈ ਰੱਖਿਆ ਨੂੰ? ਕਾਫੀ ਚਿਰ ਹੋ ਗਿਆ। ਕਾਫੀ ਸਮੇਂ ਤੋਂ। ਕੀ ਗੱਲ ਆ ਰਹੀ ਤੁਹਾਨੂੰ ਜੀ? ਸਮੈਲ ਬਹੁਤ ਜ਼ਿਆਦਾ ਆਉਂਦੀ ਹੈ। ਬਿਮਾਰੀ ਦਾ ਕਾਰਨ ਨੇ ਉਹਦੇ ਨਾਲ ਹੀ ਇਨਫੈਕਸ਼ਨ ਵੀ ਹੁੰਦੀ ਹੈ। ਬਹੁਤ ਜ਼ਿਆਦਾ। ਤੇ ਜਿਨ੍ਹਾਂ ਰੱਖੇ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਜਾ ਕੇ? ਉਨਾਂ ਨੇ ਜਦੋਂ ਸਾਰਿਆਂ ਨੇ ਮੱਲੇ ਵਾਲੇ ਨੇ ਰਲ ਕੇ ਅੱਗੇ ਪਿੱਛੇ ਜੇ ਦਰਖਾਸਤ ਦਿੱਤੀ ਸੀ ਤੇ ਕਹਿੰਦੇ 6 ਮਹੀਨਾ ਦਾ ਦਿੱਤਾ ਸੀ ਉਹਨਾਂ ਨੇ ਟਾਈਮ ਕਿ ਕੱਢ ਲਾਂਗੇ ਪਰ ਨਹੀਂ ਕੱਢੇ ਠੀਕ ਹੈ ਜੀ ਬਲਦੇਵ ਸਿੰਘ ਸਾਨੋ ਉਹ ਉਤਾਰ ਸਿੰਘ ਇਹ ਕੀ ਮੈਟਰ ਕੀ ਹੈ ਜੀ ਆ ਮੱਲਾ ਨਮਾਸੀ ਨੂੰ ਕੰਪਲੀਟ ਹੈ ਕਿ ਤੁਸੀਂ ਵੀ ਮੱਲੇ 'ਚ ਸੂਰ ਰੱਖੇ ਕੀ ਗੱਲ ਹੈ ਸੂਰ ਰੱਖੇ ਵੀ ਜੀ ਅਸੀਂ ਬੋਰਾ ਦਾ ਕੰਮ ਕਰਦੇ ਹਾਂ 19 ਸਾਲ ਬੋਰਾ ਦਾ ਕੰਮ ਕੀਤਾ ਹੈ ਤੇ ਹੁਣ ਮੇਰੇ ਨਾਲ ਤਿੰਨ ਪ੍ਰੇਟ ਹੋ ਗਏ ਪ੍ਰੇਟ ਹੋ ਗਏ ਬਾਦ ਚ ਹੀ ਹੁਣ ਆਪਣਾ ਟੋਕ ਤੇ ਖਾਣਾ ਹੈ। ਹਾਂ। ਤੇ ਬਾਦ ਚ ਸੂਰ ਰੱਖੇ ਥੋੜੇ ਇਹ ਮੱਲੇ ਵਾਲਿਆ ਫਿਰ ਦਿਖਤਾਈ। ਵੀ ਨਹੀਂ ਇੱਥੇ ਸਾਨੂੰ ਸਮੈਲ ਆਉਂਦੀ ਆ। ਅਸੀਂ ਬਾਹਰ ਫਾਰਮ ਬਣਾ ਲਿਆ। ਉੱਥੇ ਬਾਹਰ ਲੈ ਗਏ ਹੁਣ ਤਿੰਨ ਜਾਨਵਰ ਇੱਥੇ ਆ। ਹਾਂ। ਤੇ ਲੈ ਜਾਾਂਗੇ ਹੁਣ ਇਹ ਵੀ ਉਹ ਵੀ ਭੈਣ ਭਰਾ ਕਹਿਣਗੇ ਭਾਈ ਕਿਆ ਵਾ ਅਸੀਂ ਉਹ ਸਹੀ ਇਹ ਲੈ ਗਏ। ਫਾਰਮ ਖੜਾ ਹੋ ਗਿਆ ਤਿਆਰ। ਤੇ ਉੱਥੇ ਚੱਲ ਗਏ। ਪਹਿਲੋ ਫਾਰਮ ਨਹੀਂ ਤਿਆਰ ਸੀ। ਪਹਿਲੋ ਇੱਥੇ ਸੂਰ ਹੈਗੀ ਸੀ। ਨਹੀਂ ਪਹਿਲਾਂ ਇੱਥੇ ਕੁਛ ਨਹੀਂ। ਪਹਿਲਾਂ ਸਾਡਾ ਡੰਗਰ ਹੀ। ਦੋ ਗਾ ਇੱਕ ਗਾਇ ਹੀ ਤੇ ਇੱਕ ਵਸ਼ੀਰ ਬਸ ਦੁੱਧ ਹਾਸਤੇ ਰੱਖੇ ਦੋ ਡੰਗਰ ਕੇ ਮਹੱਲੇ ਵਾਸੀਆਂ ਦਾ ਕਹਿਣਾ ਜੀ ਇਸ ਸੂਰ ਬਹੁਤ ਜ਼ਿਆਦਾ ਵਹ ਕਿਤੇ ਕਰਕੇ ਗੰਦਗੀ ਗੰਦਗੀ ਜ਼ਿਆਦਾ ਵਹ ਤੇ ਸਿਵਰ ਬੰਦ ਹੋ ਜਾਂਦੇ ਗਲੀ ਮਲੇ ਕੋਈ ਮਹੱਲੇ ਵਾਲਾ ਵੀ ਜੀ ਕੋਈ ਤੁਸੀਂ ਕਹਸੋ ਜਿਹੜਾ ਮੇਰੇ ਸਾਹਮਣੇ ਆ ਕੇ ਕਹਿੰਦਾ ਵਾ ਕਿ ਅਸੀਂ ਰੱਖੇ ਅਸੀਂ ਗੁਣਾਂ ਧਿਆਨ ਗਣਾ ਦਾ ਆ ਰਹੇ ਡੇੜ ਦਾ ਆ ਰਹੇ ਜੋ ਕਹਿਣਗੇ ਪਰ ਰਾਸ਼ੀ ਲੱਕੇ ਤੇ ਆਪਾਂ ਸੂਰ ਰੱਖ ਸਕਦੇ ਨਹੀਂ ਰੱਖ ਸਕਦੇ ਇਹ ਕੋ 500 ਮੀਟਰ ਦੀ ਦੂਰੀ ਤੱਕ ਹੁੰਦੇ ਹੂੰ ਇਹ ਪੀ ਅਹੀਂ ਇਥੇ ਨਹੀਂ ਰੱਖ ਸਕਦੇ ਜਿੱਥੇ ਜਾਨਵਰ ਆ ਰਿਹਾ ਪਰ ਤੁਸੀਂ ਤਾਂ ਰੱਖੀ ਹਾਂਜੀ ਹਾਂਜੀ ਓਏ ਜਦੋਂ ਥੋੜਾ ਜਿਹਾ ਆਪਣਾ ਹੁਣ ਬੱਚੇ ਪਾਲਣੇ ਆ ਇਸ ਚੀਜ਼ ਨੂੰ ਆਪਾਂ ਕਾਰੋਬਾਰ ਤੇ ਕੋਈ ਕਰ ਸਕਦੇ ਹਾਂ ਨਾ ਰੋਟੀ ਖਾਣੀ ਹੁਣ ਬੱਚੇ ਹੁਣ ਜਾਂ ਤੇ ਫਿਰ ਮੈਂ ਵੀ ਜਿਹੜੇ ਮੇਰੇ ਬਰਕਲਾ ਵਿਰੋਧ ਦੇ ਆ ਜਾਂ ਮੈਂ ਚਿੱਟਾ ਵੇਚਣ ਦਾ ਮੈਂ ਦਾ ਸਮਾਨ ਵੇਚਣ ਦੇ ਦਾ ਸਾਡੀ ਗਲੀ ਚ ਆਈਦਾ ਰੋਡ ਤੇ ਆ ਵਾ ਕੀ ਹਾਲ ਪੈਣ ਚੁਦਾਹੀਂ ਜੇ ਉੱਤੇ ਵਾਲ ਕੋਈ ਕਿਆ ਵਾ ਕਿ ਇੱਥੇ ਉੱਪਰ ਆ ਸਾਡੇ ਵੀਰੇ ਇਧਰ ਨਾ ਇਧਰ ਕੰਮ ਕਰੋ ਤੁਸੀਂ ਬਾਹਰ ਜਿੱਥੇ ਮਰਜ਼ੀ ਜੋ ਮਰਜ਼ੀ ਕਰੋ ਕਿ ਜੇ ਇੱਥੇ ਕਹਿਤਾ ਤੇ ਸਾਡੇ ਬਰਖਲਾ ਹੁਣ ਸੂਰਾਂ ਦੇ ਹੋ ਗਿਆ ਜੀ ਆ ਹੋ ਗਿਆ ਜੋ ਹੋ ਗਿਆ ਫਿਰ ਬੰਦਾ ਸ਼ਰੇਆਮ ਉਲਟ ਬਿਆਨ ਦੇਣ ਦੇ ਪਰ ਗੱਲ ਇੱਕੋ ਹੈ ਜੀ ਦੈਸੀ ਲੱਕ ਜੇ ਆਪਾਂ ਸੂਰ ਨਹੀਂ ਰਸ ਸਕਦੇ ਜੀ ਨਹੀਂ ਰਸ ਸਕਦੇ ਇਹ ਗਲਤ ਕੰਮ ਤੇ ਗਲਤੀ ਆ ਹੂੰ ਜਿਹੜੀ ਚੀਜ਼ ਗਲਤ ਹੈ ਉਹ ਗਲਤੀ ਮੰਨੀ ਹੈ ਹਾਂਜੀ ਹਾਂਜੀ ਗਲਤੀ ਮੰਨੀ ਆ ਭੈਣ ਭਰਾਵਾ ਕਿਹਾ ਅਸੀਂ ਉਸੇ ਵੇਲੇ ਕਰਜ ਆ ਚੁੱਕਿਆ ਬਾਹਰ ਔਖੇ ਸੋਕੇ ਹੋ ਕੇ ਬਾਹਰ ਫਾਰਮ ਲੈ ਲਿਆ ਤੁਸੀਂ ਜਾ ਕੇ ਵੇਖ ਸਕਦੇ ਜੀ ਹੂੰ ਭਾਈਆ ਸਸਪੀ ਦੇ ਨਹੀਂ ਇੱਥੇ ਕੋਈ ਸੂਰ ਨਹੀਂ ਹੁਣ ਤਿੰਨੇ ਸੂਰ ਆ ਤਿੰਨ ਜਾਨਵਰ ਆ ਉਹ ਵੀ ਲੈ ਜਾਣੇ ਆ ਉਹ ਜਦੋਂ ਬੱਚੇ ਆ ਉਹਨਾਂ ਦੇ ਤੇ ਹੀ ਤੇ ਉਹ ਇਹ ਕਰਕੇ ਜੇ ਉਹ ਚੁੱਕ ਕੇ ਉਹਨਾਂ ਨੇ ਚੜਾਉਂਦੇ ਤੇ ਬੱਚੇ ਮਰ ਜਾਣੇ ਸੀ ਉਹਨਾਂ ਦੇ ਤੇ ਉਹ ਤਿੰਨ ਜਾਨਵਰ ਆ ਉਹਨਾਂ ਨੂੰ ਹੁਣ ਜਦੋਂ ਸੂਪ ਲਿਆ ਵਾ ਹੁਣ ਬੱਚੇ ਵੀ ਤੇ ਉਹਨਾਂ ਦੇ ਤੇ ਉਹਨਾਂ ਨੂੰ ਬਾਹਰ ਲੈ ਜਾਣਾ ਸਾਨੂੰ ਇੱਥੇ ਜਿੱਥੇ ਬੰਦਾ ਰੱਖਿਆ ਆਪਾਂ ਉੱਥੇ ਖੜਾਂਗੇ ਸਾਨੂੰ ਇੱਥੇ ਕਿਉਂ ਦੇ ਅਸੀਂ ਧੋਖਾ ਕਰਾਂਗੇ ਐ ਮਹੱਲੇ 'ਚ ਰਹਿਣਾ ਭੈਣ ਭਰਾਵਾਂ ਨਾ ਕਿਉਂ ਔਖੇ ਕਰਾਂਗੇ